ਪ੍ਰਭੂ ਦੀ ਹਜ਼ੂਰੀ ਵਿੱਚ ਜੁੜਨ ਵਾਲੇ ਸਾਰੇ ਮਸੀਹ ਪਰਿਵਾਰ ਨੂੰ ਮੇਰੇ ਵੱਲੋਂ ਜੈ ਮਸੀਹ ਦੀ। ਤਾਂ ਹਾਂ ਪਿਆਰੇ ਭੈਣ ਭਾਈਓ, ਅੱਜ ਜੇਕਰ ਤੁਸੀਂ ਉਹ ਡਿਪਰੈਸ਼ਨ ਤੋਂ, ਨਿਰਾਸ਼ਾ ਤੋਂ, ਉਹ ਸਰਾਪ ਜੋ ਸਾਡੇ ਜੀਵਨ ਵਿੱਚ ਇੱਕ ਸਿਉਂਕ ਦੀ ਤਰ੍ਹਾਂ ਸਾਡੇ ਜੀਵਨ ਵਿੱਚ ਬਣੇ ਹੋਏ ਹਨ, ਉਹਨਾਂ ਦਾ ਸਾਡਾ ਸਾਡੇ ਜੀਵਨ ਵਿੱਚ ਇੰਝ ਲੱਗਦਾ ਹੈ ਕਿ ਇਹ ਸਾਡੇ ਜੀਵਨ ਵਿੱਚੋਂ ਜਾਣੇ ਬਹੁਤ ਮੁਸ਼ਕਲ ਹੈ। ਤਾਂ ਹਾਂ ਪਿਆਰੇ ਭੈਣ ਭਾਈਓ, ਆਓ ਅਸੀਂ ਉਸ ਜਿੰਦਾ ਪਰਮੇਸ਼ਰ ਪ੍ਰਭੂ ਯੀਸ਼ੂ ਦੇ ਚਰਨਾਂ ਦੇ ਵਿੱਚ ਸ਼ਰਨ ਲਈਏ, ਜਿਸ ਨੇ ਮੇਰੇ ਲਈ, ਤੁਹਾਡੇ ਲਈ ਆਪਣੇ ਆਪ ਨੂੰ ਸਲੀਬ ਉੱਤੇ ਆਪਣੀ ਬੇਸ਼ਕੀਮਤੀ ਲਹੂ ਦੇ ਦੁਆਰਾ ਸਾਡੇ ਜੀਵਨ ਜੋ ਮੁਰਦਾ ਸਨ, ਅਸੀਂ ਭਟਕ ਰਹੇ ਸਾਂ, ਨਾ ਸਾਨੂੰ ਕੋਈ ਸੋਝੀ, ਨਾ ਕੋਈ ਸਮਝ, ਨਾ ਸਾਨੂੰ ਗਿਆਨ, ਅਸੀਂ ਉਹ ਭੂਲ ਭੁਲਈਆ ਦੇ ਵਿੱਚ ਘੁੰਮ ਰਹੇ ਸਾਂ। ਪਰ ਜਦੋਂ ਅਸੀਂ ਪ੍ਰਭੂ ਦੀ ਸ਼ਰਨ ਲਈ ਤਾਂ ਸਾਨੂੰ ਆਪਣੇ ਜੀਵਨ ਨੂੰ ਜਿਉਣ ਦਾ ਮਾਰਗ ਮਿਲਿਆ। ਤਾਂ ਹਾਂ ਪਿਆਰੇ ਭੈਣ ਭਾਈਓ, ਆਓ ਅਸੀਂ ਇਸ ਵਚਨ ਦੇ ਦੁਆਰਾ ਦੇਖੀਏ ਕਿਵੇਂ ਅਸੀਂ ਜੋ ਘੁਣ ਦੇ ਵਾਂਗ ਸਾਡੇ ਸਰੀਰ ਨੂੰ ਉਹ ਚਿੰਤਾ, ਉਹ ਨਿਰਾਸ਼ਾ, ਉਹ ਡਿਪਰੈਸ਼ਨ ਸਾਨੂੰ ਖਾ ਰਹੇ ਹਨ, ਤਾਂ ਆਓ ਅਸੀਂ ਪ੍ਰਭੂ ਯੀਸ਼ੂ ਦੇ ਜ਼ਿੰਦਾ ਲਹੂ ਦੇ ਦੁਆਰਾ ਆਜ਼ਾਦ ਹੋਈਏ। ਹਾਲੇਲੂਇਆ। ਆਓ ਇਸ ਵਚਨ ਨੂੰ ਪੜ੍ਹਦੇ ਹਾਂ। ਜ਼ਬੂਰ ਉਸ ਦਾ ਨੌ ਅਧਿਆਇ, ਉਸ ਦਾ ਇੱਕ ਵਚਨ ਦੇਖਦੇ ਹਾਂ ਕਿਵੇਂ ਅਸੀਂ ਪਰਮੇਸ਼ਰ ਦੀ ਉਸਤਤ ਦੇ ਦੁਆਰਾ ਅਸੀਂ ਆਪਣੇ ਜੀਵਨਾਂ ਦੇ ਵਿੱਚ ਉਹ ਨਵਾਂ ਬਦਲਾਵ ਅਸੀਂ ਆਪਣੇ ਜੀਵਨਾਂ ਦੇ ਵਿੱਚ ਦੇਖ ਸਕਦੇ ਹਾਂ। ਤਾਂ ਆਓ ਅਸੀਂ ਪੜ੍ਹੀਏ, ਹੇ ਯਹੋਵਾ, ਮੈਂ ਆਪਣੇ ਸਾਰੇ ਦਿਲ ਨਾਲ ਤੇਰਾ ਧੰਨਵਾਦ ਕਰਾਂਗਾ। ਆਮੇਨ। ਹਾਲੇਲੂਇਆ। ਤਾਂ ਹਾਂ ਪਿਆਰੇ ਭੈਣ ਭਾਈਓ, ਜਦੋਂ ਅਸੀਂ ਆਪਣੀ ਪੂਰੇ ਮਨ ਦੇ ਨਾਲ, ਸੱਚੇ ਮਨ ਦੇ ਨਾਲ ਪਰਮੇਸ਼ਰ ਦੀ ਉਸਤਤ ਕਰਦੇ ਹਾਂ, ਪਰਮੇਸ਼ਰ ਦਾ ਧੰਨਵਾਦ ਕਰਦੇ ਹਾਂ, ਉਸਦੇ ਸੱਚੇ ਮਨ ਦੇ ਨਾਲ ਆਪਣੇ ਹਿਰਦੇ ਚੋਂ ਉਹਨੂੰ ਪੁਕਾਰਦੇ ਹਾਂ, ਉਹਨੂੰ ਖੋਜਦੇ ਹਾਂ, ਉਸਦਾ ਸੁਬਾਹ ਦੇ ਸਵੇਰੇ, ਦੁਪਹਿਰ ਦੇ ਵੇਲੇ, ਸ਼ਾਮ ਦੇ ਵੇਲੇ, ਹਰ ਕੰਮ ਜੋ ਅਸੀਂ ਕਰਦੇ ਹਾਂ ਉਸ ਦੇ ਵਿੱਚ ਉਸਦਾ ਧੰਨਵਾਦ ਕਰਦੇ ਹਾਂ। ਤਾਂ ਉਸ ਸਮੇਂ ਹੇ ਪਿਆਰੇ ਭੈਣ ਭਾਈਓ, ਅਸੀਂ ਜੋ ਸਾਡੇ ਜੀਵਨ ਅੱਜ ਘੁਣ ਦੇ ਵਾਂਗ ਅਸੀਂ ਪਿਸ ਰਹੇ ਹਾਂ, ਉਹ ਨਿਰਾਸ਼ਾ ਦੇ ਵਿੱਚੋਂ, ਉਹ ਡਿਪਰੈਸ਼ਨਾਂ ਦੇ ਵਿੱਚੋਂ, ਉਹ ਚੱਲ ਰਹੇ ਸਰਾਪ ਜੋ ਜੀਵਨ ਦੇ ਵਿੱਚ ਸਾਡੇ ਪੀੜ੍ਹੀ ਦਰ ਪੀੜ੍ਹੀ ਚੱਲ ਰਹੇ ਹਨ, ਉਹਨਾਂ ਸ਼ਰਾਪਾਂ ਤੋਂ, ਉਹਨਾਂ ਬਿਮਾਰੀਆਂ ਤੋਂ, ਉਹਨਾਂ ਗੰਭੀਰ ਵਿਸ਼ੇ ਜੋ ਅਸੀਂ ਹਰ ਸਮੇਂ ਸਾਡੇ ਜੀਵਨ ਵਿੱਚੋਂ ਘੁਣ ਵਾਂਗ ਸਾਨੂੰ ਖਾ ਰਹੇ ਹਨ, ਉਹਨਾਂ ਤੋਂ ਅਸੀਂ ਪ੍ਰਭੂ ਯੀਸ਼ੂ ਦੇ ਲਹੂ ਦੇ ਦੁਆਰਾ ਆਜ਼ਾਦ ਹੋ ਜਾਂਦੇ ਹਾਂ। ਤਾਂ ਹਾਂ ਪਿਆਰੇ ਭੈਣ ਭਾਈਓ, ਆਪਾਂ ਪੁਰਾਣੇ ਨਿਯਮ ਦੇ ਵਿੱਚ ਵੀ ਦੇਖਦੇ ਹਾਂ, ਲੇਖਕਾਂ ਨੇ ਇਜ਼ਰਾਈਲੀਆਂ ਨੂੰ ਪਰਮੇਸ਼ਰ ਦੀ ਸਤੁਤੀ ਧੰਨਵਾਦ ਦੇ ਲਈ ਬੁਲਾਇਆ ਹੈ। ਤਾਂ ਹਾਂ ਪਿਆਰੇ ਭੈਣ ਭਾਈਓ, ਜਦੋਂ ਅਸੀਂ ਪਰਮੇਸ਼ਰ ਦਾ ਧੰਨਵਾਦ ਦਾ ਬਲੀਦਾਨ ਚੜਾਉਂਦੇ ਹਾਂ ਤਾਂ ਪਰਮੇਸ਼ਰ ਸਾਨੂੰ ਸਾਰੇ ਉਹ ਬੰਧਨ, ਜਿਨ੍ਹਾਂ ਬੰਧਨਾਂ ਦੇ ਵਿੱਚ ਅਸੀਂ ਜਕੜੇ ਪਏ ਹਾਂ, ਅਸੀਂ ਬਾਹਰ ਆਉਂਦੇ ਹਾਂ ਪਰ ਬਾਹਰ ਆ ਨਹੀਂ ਸਕਦੇ, ਤਾਂ ਜਦੋਂ ਅਸੀਂ ਪ੍ਰਭੂ ਦਾ ਧੰਨਵਾਦ ਕਰਦੇ ਹਾਂ, ਉਸ ਦੀ ਉਸਤਤ ਕਰਦੇ ਹਾਂ, ਤਾਂ ਪਰਮੇਸ਼ਰ ਸਾਨੂੰ ਹਰ ਬੰਧਨ ਤੋਂ ਆਜ਼ਾਦ ਕਰਦਾ ਹੈ। ਹਾਲੇਲੂਇਆ। ਤਾਂ ਹਾਂ ਪਿਆਰੇ ਭੈਣ ਭਾਈਓ, ਪਰਮੇਸ਼ਰ ਤੁਹਾਨੂੰ ਇਹਨਾਂ ਬਚਨਾਂ ਦੇ ਦੁਆਰਾ ਉਹਨਾਂ ਸਰਾਫਾਂ ਤੋਂ, ਉਹਨਾਂ ਬੰਧਨਾਂ ਤੋਂ ਜਿਨ੍ਹਾਂ ਵਿੱਚ ਅੱਜ ਤੁਸੀਂ ਨਿਰਾਸ਼ ਹੋ, ਡਿਪਰੈਸ਼ਨ ਦੇ ਵਿੱਚੋਂ ਆਜ਼ਾਦ ਕਰੇ। ਪਰਮੇਸ਼ਰ ਦਾ ਅਨੁਗ੍ਰਹਿ, ਪਰਮੇਸ਼ਰ ਦੀ ਕਿਰਪਾ ਤੁਹਾਡੇ ਹਰ ਇੱਕ ਜੀਵਨ ਦੇ ਵਿੱਚ ਬਣੀ ਰਵੇ। ਆਮੇਨ।